ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਤੇ ਇੱਥੇ ਟਾਈਮ ਹੈਗਾ ਸਵੇਰੇ ਸਵੇਰੇ ਮਾਰਨਿੰਗ ਦਾ ਟਾਈਮ 7:30 ਦਾ, ਤੇ ਬੱਚੇ ਆਪਣੇ ਚੱਲ ਗਏ ਆ ਸਕੂਲ। ਬੱਚੇ ਭੇਜ ਕੇ ਸਕੂਲ ਤੇ ਜਿਹੜੀ ਆਪਣੇ ਫੁਲਕੇ ਲਾਉਣੇ ਹੁੰਦੇ ਅਸੀਂ, ਮੈਂ ਨਾਲ ਹੀ ਲਾ ਲੈਂਦੀ ਹਾਂ। ਫਿਰ ਫੁਲਕੇ ਵੀ ਆਪਣੇ ਫੁਲਕੇ ਲਾ ਕੇ ਉਸ ਤੋਂ ਬਾਅਦ ਬੱਚਿਆਂ ਦੇ ਨਾਲ ਹੀ ਬੱਚੇ ਤਿਆਰ ਕਰਕੇ ਫਿਰ ਫੁਲਕੇ ਲਾਉਣ ਲੱਗਦੀ ਆ ਨਾ, ਤੇ ਫਿਰ ਲਪੇਟ ਕੇ ਉਹਨਾਂ ਦੇ ਟਿਫਨ ਪਾ ਦਿੰਦੀ, ਜਿਹੜੇ ਆਪਣੇ ਲਾਉਣੇ ਹੁੰਦੇ ਆਪਣੇ ਵੀ ਲਾ ਲੈਂਦੀ। ਫੁਲਕੇ ਲਾ ਕੇ ਤੇ ਬੱਚੇ ਤੋਰ ਕੇ ਫਿਰ ਅਸੀਂ ਚਾਹ ਜਿਹੜੀ ਪੀਂਦੇ ਹਾਂ। ਬਸ ਇੱਥੇ ਅਸੀਂ ਫੁਲਕੇ ਲਾ ਲੂ ਕੇ ਚੰਗੀ ਤਰ੍ਹਾਂ ਲਪੇਟ ਕੇ ਆਪਣੇ ਟਿਫਨ 'ਚ ਪਾ ਕੇ ਬੰਦ ਕਰਕੇ ਸਲੈਬ 'ਤੇ ਕੱਪੜਾ ਮਾਰ ਕੇ ਫਿਰ ਉਸ ਤੋਂ ਬਾਅਦ ਜਿਹੜੀ ਮੈਂ ਰਸੋਈ ਸਾਫ਼ ਕਰਕੇ ਫਿਰ ਚਾਹ ਪੀਂਦੀ ਹੁੰਦੀ ਹਾਂ। ਚਾਹ ਪੀ ਕੇ ਤੇ ਆ ਗਏ ਹਾਂ ਬਾਹਰ। ਤੇ ਪਹਿਲਾਂ ਮੈਂ ਵਿਹੜਾ ਹੀ ਹੂੰਝਦੀ ਹਾਂ, ਕਿਉਂਕਿ ਵਿਹੜੇ 'ਚ ਝਾੜੂ ਲਾਉਣੀ, ਫਿਰ ਮੈਂ ਅੰਦਰਾਂ 'ਚ ਝਾੜੂ ਫਿਰ ਲਾਉਂਗੀ। ਇੱਕ ਤਾਂ ਧੁੱਪ ਬਹੁਤ ਆ ਜਾਂਦੀ ਛੇਤੀ, ਮਤਲਬ ਧੁੱਪ ਚੁੱਭਦੀ ਸਾਹਮਣੇ ਜਿਹੀ ਆ ਜਾਂਦੀ, ਇਸ ਕਰਕੇ ਮੁੜ ਕੇ ਦਿਲ ਨਹੀਂ ਕਰਦਾ। ਕੁਝ ਮੀਂਹ ਦਾ ਕਰਕੇ ਨਾ ਵਿਹੜਾ ਬਹੁਤ ਜ਼ਿਆਦਾ ਖਰਾਬ ਜਿਹਾ ਹੋ ਗਿਆ ਆਪਣਾ। ਤੇ ਕੁਝ ਮੈਂ ਇਹਨਾਂ ਨੂੰ ਕਹਿਣ ਡਈ ਸੀਗੀ, ਮੈਂ ਕਿਹਾ ਕੂਲਰ ਨਾ ਹੁਣ ਆਪਾਂ ਨਾ ਰੱਖ ਦਈਏ ਸਾਫ਼ ਕਰਕੇ, ਹੁਣ ਤੇ ਆਪਾਂ ਅੰਦਰ ਹੀ ਪੈਂਦੇ, ਨਾਲ ਦੂਜਾ ਪੱਖਾ ਲਾ ਲਈਦਾ ਵੱਡਾ ਸਟੈਂਡ ਵਾਲਾ ਪੱਖਾ, ਤੇ ਉਹ ਲਾ ਲਿਆ ਕਰਾਂਗੇ ਤੇ ਕੂਲਰ ਸਾਫ਼ ਕਰਕੇ ਰੱਖ ਦਈਏ। ਕਹਿੰਦੇ ਆਹੋ ਰੱਖਦੇ ਹਾਂ, ਕਿ ਰਹਿਣ ਦੇ ਜੇ 2-4 ਦਿਨ, ਫਿਰ ਵੇਖ ਕੇ ਫਿਰ ਰੱਖਦੇ ਆ ਨਾਲ। ਮੈਂ ਕਿਹਾ ਚਲੋ ਠੀਕ ਵਾ। ਤੇ ਇੱਕ ਨਾ ਫਤਿਹ ਸਾਈਕਲ ਚਲਾਉਂਦਾ ਨਾ, ਫਤਿਹ ਦੇ ਸਾਈਕਲ ਨਾਲ ਰੇਤਾ ਬਾਹਰ ਇੰਨੀ ਹੈ ਨਾ, ਬਹੁਤ ਰੇਤਾ ਲੈ ਕੇ ਆਉਂਦਾ ਇਹ ਅੰਦਰਾਂ 'ਚ ਬਹੁਤ ਜ਼ਿਆਦਾ, ਕਿ ਜਦੋਂ ਇਹ ਚਲਾਉਂਦਾ ਨਾ, ਅਜੇ ਤਾਂ ਹੁਣ ਅੰਦਰ ਨਹੀਂ ਵੜਦਾ, ਪਹਿਲਾਂ ਅੰਦਰ ਬੜਾ ਵਾੜਦਾ ਸੀਗਾ। ਮੈਂ ਇਹਨੂੰ ਕਿਹਾ ਕਿ ਅੰਦਰ ਨਹੀਂ ਵੜਨਾ, ਅੰਦਰ 'ਚ ਨਾ ਫਿਰ ਰੇਤਾ ਬਾਹਰ ਰੇਤਾ ਬੂਹੇ ਗਾੜੀ ਤੇ ਉਹ ਫਿਰ ਰੇਤਾ ਬੜੀ ਆਉਂਦੀ ਆ ਘਰੇ, ਤੇ ਮੈਂ ਇਹਨੂੰ ਫਿਰ ਅੰਦਰ ਨਹੀਂ ਵੜਨ ਦਿੰਦੀ। ਬਸ ਇੱਥੇ ਮੈਂ ਨਾ ਕਾਫੀ ਜੋ ਹੈਗਾ ਸੀ ਨਾ ਵਿਹੜਾ ਸਾਫ਼ ਕਰਕੇ ਤੇ ਉਸ ਤੋਂ ਬਾਅਦ ਮੈਂ ਅੰਦਰਾਂ 'ਚ ਝਾੜੂ ਪੋਚਾ ਜਿਹੜਾ ਕਰ ਲਿਆ ਸੀਗਾ। ਤੇ ਸੋ ਪਲੀਜ਼ ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਹੈ ਨਾ ਆਪਣਾ ਵਾਚ ਟਾਈਮ ਵੀ ਜਲਦੀ ਤੋਂ ਜਲਦੀ ਕੰਪਲੀਟ ਹੋ ਜੇ। ਬਹੁਤ ਸਾਥ ਸਪੋਰਟ ਦੀ ਲੋੜ ਵਾ, ਆਪਾਂ ਤੁਹਾਡੇ ਸਾਰਿਆਂ ਦੇ ਨਾਲ ਹੀ ਆ, ਇਕੱਲਾ ਤੇ ਬੰਦਾ ਕੁਛ ਵੀ ਨਹੀਂ ਹੈ ਨਾ, ਕਿ ਸਾਰਿਆਂ ਦੇ ਨਾਲ ਹੀ ਆ। ਤੇ ਬਸ ਇੱਧਰੋਂ ਵੀ ਮੈਂ ਝਾੜੂ ਝੂੜੂ ਲਾ ਕੇ, ਕੁਝ ਨਾ ਟਰਾਂਸਫਾਰਮ ਲੱਗਾ ਸੀ ਸਾਡਾ ਨਵਾਂ, ਤੇ ਉਹ ਉਹਨਾਂ ਦਾ ਪਿਆ ਵਾ ਸਮਾਨ, ਇੱਥੇ ਤੋੜੇ ਦੇ ਵਿੱਚ ਕਾਫੀ ਸਮਾਨ ਵਾ। ਤੇ ਮੈਂ ਕਹਿਣ ਡਈ ਸੀਗੀ ਕਿ ਮੈਂ ਕਿਹਾ ਉਹਨਾਂ ਨੂੰ ਫੋਨ ਕਰਨਾ ਸੀ ਕਿ ਲੈ ਜਾਂਦੇ, ਤੇ ਕਹਿੰਦਾ ਆਪੇ ਲੈ ਜਾਣਗੇ। ਮੈਂ ਇਹਨਾਂ ਨੂੰ ਕਹਿਣ ਡਈ ਤੇ ਕਹਿੰਦੇ ਆਪੇ ਲੈ ਜਾਣਗੇ ਕਿ ਰਹਿਣ ਦੇ ਪਿਆ। ਤੇ ਬਸ ਫਿਰ ਇਸ ਤਰ੍ਹਾਂ ਕੁਝ ਮੈਂ ਸਾਈਕਲ ਹੁਣ ਮੈਂ ਧੋਣ ਵਾਲੀ ਜਗ੍ਹਾ 'ਤੇ ਫਤਿਹ ਦਾ ਰੱਖਤਾ ਸੀਗਾ ਸਾਈਕਲ ਵੀ, ਮੈਂ ਕਿਹਾ ਚੱਲ ਧੋ ਜੂਗਾ। ਕਿ ਮੈਂ ਇਹਨਾਂ ਨੂੰ ਕਹਿਣ ਡਈ, ਮੈਂ ਕਿਹਾ ਤੁਸੀਂ ਨਹਾਉਣਾ ਵਾ ਤੇ ਧੋ ਦਿਓ, ਤੇ ਪਰ ਇਹਨਾਂ ਨੇ ਧੋਤਾ ਨਹੀਂ। ਫਿਰ ਮੈਂ ਆਪ ਜਿਹੜਾ ਗੁਰਫਤਿਹ ਦਾ ਸਾਈਕਲ ਜਿਹੜਾ ਧੋਤਾ ਸੀਗਾ, ਕਿ ਮੈਂ ਕਿਹਾ ਚੱਲ ਰੇਤਾ ਰੂਤਾ ਜਿਹੀ ਨਿਕਲ ਜਾਂਦੀ ਆ, ਕਿ ਰੋਜ਼ ਉਹਦਾ ਧੋਣਾ ਪੈਂਦਾ ਸਾਨੂੰ ਸਾਈਕਲ, ਜਦੋਂ ਸ਼ਾਮ ਨੂੰ ਚਲਾਉਂਦਾ ਸੜਕ 'ਤੇ, ਤੇ ਫਿਰ ਜਦੋਂ ਸਵੇਰੇ ਬਾਹਰ ਵਿਹੜੇ ਦਾ ਕੰਮ ਕਰਦੇ ਤੇ ਨਾਲ ਹੀ ਸਾਈਕਲ ਨੂੰ ਵੀ ਧੋ ਦਈਦਾ ਵਾ।
ਮੈਂ ਧੋਣ ਵਾਲੀ ਜਗ੍ਹਾ 'ਤੇ ਰੱਖਤਾ ਸੀ ਤੇ ਉਸ ਤੋਂ ਬਾਅਦ ਝਾੜੂ ਜਿਹੜਾ ਆਪਣਾ ਲਾ ਲਿਆ ਸੀਗਾ ਤੇ ਝਾੜੂ ਝੂੜੂ ਲਾ ਕੇ ਤੇ ਫਿਰ ਮੈਂ ਸਾਈਕਲ ਜਿਹੜਾ ਧੋ ਲਿਆ ਸੀਗਾ। ਇਹ ਟਾਈਮ ਹੈਗਾ ਵਾ ਜੀ ਸ਼ਾਮ ਦਾ 6:30 ਦਾ ਟਾਈਮ ਆ ਤੇ ਇੱਥੇ ਮੈਂ ਲੱਗੀ ਆ ਬਣਾਉਣ ਸਬਜ਼ੀ। ਅੱਜ ਬਣਾਉਣੇ ਆ ਕਾਲੇ ਚਣੇ ਪਏ ਸੀ ਸਵੇਰ ਦੇ ਤੇ ਉਹ ਨਾ ਮੈਂ ਸਵੇਰੇ ਜਦੋਂ ਮਤਲਬ ਬਾਬੇ ਦੇ ਜਾਣ ਤੋਂ ਪਹਿਲਾਂ ਉਹਨਾਂ ਨੂੰ ਇੱਕ ਵਾਰੀ ਵਿਸਲਾਂ ਮਰਾ ਗਈ ਸੀਗੀ ਕਿ ਉਬਾਲ ਗਈ ਸੀ ਤੇ ਉਹ ਠੰਡੇ ਹੋ ਗਏ। ਹੁਣ ਮੈਂ ਕੱਢ ਲਏ ਆ ਤੇ ਪਿਆਜ਼ ਪਿਊਜ਼ ਸਾਰਾ ਕੁਛ ਜਿਹੜਾ ਮੈਂ ਗ੍ਰੈਂਡ ਕਰ ਲਿਆ, ਲਸਣ ਅਦਰਕ ਸਾਰਾ ਕੁਛ। ਤੇ ਬਸ ਹੁਣ ਮੈਂ ਤੜਕਾ ਹੀ ਲਾਉਣਾ ਵਾ। ਇੱਥੇ ਕੁੱਕਰ ਜਿਹੜਾ ਰੱਖਤਾ ਵਾ ਤੇ ਉਸ ਤੋਂ ਬਾਅਦ ਜਿਹੜਾ ਮੈਂ ਤੜਕਾ ਜਿਹੜਾ ਲਾ ਦੂੰਗੀ ਗੀ। ਤੇ ਤੇਲ ਦੇ ਵਿੱਚ ਪਾਤਾ ਵਾ ਜੀਰਾ ਤੇ ਨਾਲ ਹੀ ਹੁਣ ਪਿਆਜ਼ ਪਿਊਜ਼ ਪਾ ਦੂੰਗੀ। ਬੱਚੇ ਬੜਾ ਖੁਸ਼ ਹੋ ਕੇ ਖਾਂਦੇ ਆ ਇਹ ਚਣਿਆਂ ਦੀ ਸਬਜ਼ੀ, ਬਹੁਤ ਮਤਲਬ ਖੁਸ਼ ਹੋ ਕੇ ਖਾਂਦੇ, ਕਹਿਣਗੇ ਚਣਿਆਂ ਦੀ ਸਬਜ਼ੀ ਬਣਾ ਦਿਓ। ਫਤਿਹ ਵੀ ਵਧੀਆ ਖਾ ਲੈਂਦਾ ਤੇ ਆਪ ਨੂੰ ਵੀ ਸਵਾਦ ਲੱਗਦੀ। ਇਸ ਕਰਕੇ ਫਿਰ ਮੈਂ ਕਿਹਾ ਕਿ 2-3 ਦਿਨ ਹੋ ਗਏ ਮੰਗਣ ਡਏ ਤੇ ਫਿਰ ਮੈਂ ਅੱਜ ਚਣੇ ਹੀ ਭੇਂ ਤੇ। ਪਹਿਲਾਂ ਮੈਨੂੰ ਚੇਤਾ ਭੁੱਲ ਗਿਆ ਭੇਂ ਤੇ, ਪਰ ਮੈਂ ਲੇਟ ਹੀ ਕਿ 11:30 ਹੋ ਗਏ ਸੀਗੇ ਕਿ ਜਦੋਂ ਮੈਨੂੰ ਯਾਦ ਆਇਆ ਫਿਰ ਮੈਂ ਫਟਾਫਟ ਚਣੇ ਭੇਂ, ਪਰ ਉਸ ਤਰ੍ਹਾਂ ਵਿਸਲਾਂ ਮਰਾਉਣ ਨਾਲ ਨਾ ਗਲ ਗਏ ਸੀਗੇ ਚਣੇ। ਤੇ ਫਿਰ ਮੈਂ ਆਹ ਪਾ ਕੇ ਨਾ ਮਸਾਲਾ ਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਚਣੇ ਨਾ ਮੈਂ ਕਿ ਉਹਨਾਂ ਨੂੰ ਮਤਲਬ ਰਗੜ ਲਿਆ ਸੀ ਮਿਕਸੀ ਦੇ ਵਿੱਚ, ਗ੍ਰੈਂਡ ਦੇ ਵਿੱਚ ਰਗੜ ਕੇ ਫਿਰ ਤਰੀ ਜਿਹੀ ਸੰਘਣੀ ਵੀ ਹੋ ਜਾਂਦੀ ਹੈ ਤੇ ਨਾਲੇ ਉਵੇਂ ਵੀ ਟੇਸਟੀ ਲੱਗਦੇ ਆ ਚਣੇ, ਬਹੁਤ ਸਵਾਦ ਬਣਦੇ ਆ। ਮੈਂ ਤਾਂ ਇਸ ਤਰ੍ਹਾਂ ਹੀ ਬਣਾਉਂਦੀ ਆ। ਕਈ ਨਾ ਆਲੂ ਪਾਉਂਦੇ ਆ ਵਿੱਚ ਚਣਿਆਂ ਦੇ ਵਿੱਚ, ਪਰ ਮੈਂ ਆਲੂ ਨਹੀਂ ਪਾਏ, ਮੈਨੂੰ ਆਲੂ ਵਾਲੇ ਚਣੇ ਨਹੀਂ ਚੰਗੇ ਲੱਗਦੇ। ਆਪੋ ਆਪਣੇ ਦਾ ਹੈ ਨਾ ਮਨ ਦਾ ਹੁੰਦਾ ਵਾ, ਪਰ ਮੈਂ ਇਸ ਤਰ੍ਹਾਂ ਹੀ ਬਣਾਉਣੀ ਆ ਇਕੱਲੇ ਚਣੇ। ਮੈਂ ਬਸ ਆਪਣਾ ਮਸਾਲੇ ਦੇ ਵਿੱਚ ਉਹ ਗੰਢੇ 'ਚ ਭੁੱਜ ਗਿਆ ਸੀਗਾ, ਫਿਰ ਮੈਂ ਲੂਣ ਮਿਰਚ ਮਸਾਲਾ ਆਪਣੇ ਮਤਲਬ ਪਾ ਕੇ ਉਸ ਤੋਂ ਬਾਅਦ ਜਿਹੜੇ ਆ ਚਣੇ ਗ੍ਰੈਂਡ ਕੀਤੇ ਇਹ ਵੀ ਵਿੱਚ ਪਾ ਦੂੰਗੀ ਕਿ ਥੋੜ੍ਹੀ ਤਰੀ ਜਿਹੀ ਸੰਘਣੀ ਜਿਹੜੀ ਹੋ ਜਾਂਦੀ ਹੈ ਤੇ ਵਧੀਆ ਲੱਗਦੇ ਆ ਚਣੇ, ਉਹ ਚਣਿਆਂ ਦੀ ਸਬਜ਼ੀ। ਆਪਣਾ ਜਿਹੜਾ ਮਸਾਲਾ ਹੈ ਚੰਗੀ ਤਰ੍ਹਾਂ ਭੁੱਜ ਗਿਆ ਸੀਗਾ ਤੇ ਹੁਣ ਮੈਂ ਜਿਹੜੇ ਚਣੇ ਗ੍ਰੈਂਡ ਕੀਤੇ ਆ ਉਹ ਵਿੱਚ ਪਾ ਦੂੰਗੀ ਤੇ ਮਸਾਲੇ ਦਾ ਰੰਗ ਵੇਖੋ ਕਿੰਨਾ ਸੋਹਣਾ ਲੱਗਦਾ ਵਾ ਕਿ ਸਬਜ਼ੀ ਬੜੀ ਸਵਾਦ ਬਣਦੀ ਜੇ ਬਣਾਉਣੀ ਤੇ ਰੀਝ ਜਿਹੀ ਨਾਲ ਬਣਾਓ ਹੈ ਨਾ, ਕਿ ਵਧੀਆ ਲੱਗਦਾ ਵਾ, ਨਾਲੇ ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਆ, ਨਾਲੇ ਆਪ ਨੂੰ ਵੀ ਵਧੀਆ ਲੱਗਦੇ ਆ। ਜਿਹੜੇ ਮੈਂ ਚਣੇ ਗ੍ਰੈਂਡ ਕੀਤੇ ਸਾਰੇ ਵਿੱਚ ਪਾ ਤੇ, ਤੇ ਦੋ ਚਾਰ ਜਿਹੜੇ ਚਣੇ ਨਾ ਉਹ ਉੱਪਰ ਰਹਿ ਗਏ ਮਿਕਸੀ ਦੇ ਵਿੱਚ, ਫਿਰ ਉਹ ਉਸ ਤਰ੍ਹਾਂ ਸਬੂਤੇ ਸੀਗੇ ਤੇ ਮੈਂ ਕਿਹਾ ਚੱਲ ਕੋਈ ਨਾ ਹੁਣ ਆਪੇ। ਤੇ ਦੋ ਤਿੰਨ ਕੜਛੀਆਂ ਜਿਹੜੀਆਂ ਮੈਂ ਮਤਲਬ ਗ੍ਰੈਂਡ ਕਰ ਲੈਂਦੀ ਹੁੰਦੀ ਹਾਂ। ਚੱਲ ਹੁਣ ਇਹਨੂੰ ਐ ਚੰਗੀ ਤਰ੍ਹਾਂ ਰਿੱਝ ਜਾਣਗੇ। ਇਹਨੂੰ ਰਿੱਝਣੇ ਵਾਸਤੇ ਰੱਖਤਾ ਸੀ ਤੇ ਉਨੀ ਦੇਰ ਤੱਕ ਮੈਂ ਆਪਣੇ ਭਾਂਡੇ ਜਿਹੜੇ ਸਾਫ਼ ਕਰ ਲਏ ਸੀਗੇ, ਰਸੋਈ ਸਾਫ਼ ਕਰ ਲਈ ਸੀਗੀ, ਭਾਂਡੇ ਚਾਹ ਚੂਹ ਵਾਲੇ ਉਹ ਆਪਾਂ ਸਾਫ਼ ਕਰ ਲਏ ਸੀਗੇ। ਮੇਰਾ ਮਸਾਲਾ ਜਿਹੜਾ ਭੁੱਜਦਾ ਪਿਆ ਵਾ ਕਿ ਇੱਥੇ ਮੈਂ ਨਾ ਘਿਓ ਗਰਮ ਕੀਤਾ ਸੀਗਾ ਤੇ ਉਹ ਮੈਂ ਕਿਹਾ ਮੈਂ ਪੁਣ ਲਾਂ ਨਾ, ਜਿਹੜੀ ਅਸੀਂ ਰੈਗੂਲਰ ਵਰਤਦੇ ਨਾ ਡਿੱਗੀ ਦੇ ਵਿੱਚੋਂ, ਫਿਰ ਮੈਂ ਇਹਦੇ 'ਚ ਹੀ ਪਾ ਲਿਆ ਸੀਗਾ, ਕਿਉਂਕਿ ਰੋਜ਼ ਰੋਜ਼ ਬੱਚਿਆਂ ਦੀਆਂ ਪਰੌਂਠੀਆਂ ਲੱਥਣੀਆਂ, ਫਿਰ ਆਪ ਵੀ ਦਾਲ ਸਬਜ਼ੀ 'ਚ ਪੈਣਾ ਤੇ ਰੋਟੀ ਵਗੈਰਾ ਚੋਪੜਨੀ। ਫਿਰ ਮੈਂ ਇਹਦੇ 'ਚ ਹੀ ਪਾ ਲਿਆ ਸੀ ਗਰਮ ਕਰਕੇ, ਥੋੜ੍ਹਾ ਜਿਹਾ ਨਿਕਲਿਆ, ਫਿਰ ਮੈਂ ਇਹਦੇ 'ਚ ਪਾ ਲਿਆ। ਮੈਂ ਚੱਲ ਕਿ ਦੂਸਰਾ ਅਲੱਗ ਸੁੱਚਾ ਵਾ ਤੇ ਇਹਦੇ 'ਚ ਚੱਲ ਆਪਾਂ ਵਰਤਣ ਵਾਸਤੇ ਰੈਗੂਲਰ ਜਿਸ ਤਰ੍ਹਾਂ ਆਪਾਂ ਘਰੇ ਵਰਤਦੇ ਹਾਂ, ਫਿਰ ਆਪਾਂ ਇੰਨਾ ਕੁ ਰੱਖ ਛੱਡੀਦਾ ਵਾ ਕਿ ਨਾਲ ਦੀ ਨਾਲ ਤੱਤਾ ਹੁੰਦਾ ਨਾਲ ਦੀ। ਮਸਾਲਾ ਮਸੂਲਾ ਜਿਹੜਾ ਭੁੱਜ ਗਿਆ ਕਿ ਉਹ ਵੀ ਮੈਂ ਕੱਢ ਲਿਆ, ਭਾਂਡੇ ਵੀ ਸਾਫ਼ ਕਰ ਲਏ ਸੀਗੇ। ਤੇ ਬਸ ਹੁਣ ਜਿਹੜਾ ਮੈਂ ਚਣੇ ਆ ਨਾ, ਉਹ ਚਣੇ ਪਾ ਕੇ ਤੇ ਪਾਣੀ ਪਾ ਕੇ ਤੇ ਕੁੱਕਰ ਦਾ ਢੱਕਣ ਹੀ ਬੰਦ ਕਰਨਾ ਹੈ। ਬਾਕੀ ਸਾਰਾ ਕੁਝ ਰਸੋਈ ਦਾ ਹੋ ਗਿਆ। ਆਟਾ ਮੇਰਾ ਸਵੇਰੇ ਗੁੰਨਿਆ ਸੀ, ਆਟਾ ਪਿਆ ਵਾ, ਸਿਰਫ ਫੁਲਕੇ ਹੀ ਲਾਉਣੇ ਆ। ਇਹ ਢੱਕਣ ਮਾਰ ਕੇ ਤੇ ਉਸ ਤੋਂ ਬਾਅਦ ਸਲੈਬ ਪੂਰੀ ਸਾਫ਼ ਕਰਤੀ। ਸਲੈਬ 'ਤੇ ਨਾ ਖਲਾਰਾ ਜਿਹਾ ਬੜਾ ਪੈ ਜਾਂਦਾ ਜਦੋਂ ਪਿਆਜ਼ ਪਿਊਜ਼ ਕੱਟੀ ਦੀ, ਸਬਜ਼ੀ ਸੁਬਜ਼ੀ ਚੀਰੀ ਦੀ ਨਾ, ਫਿਰ ਖਲਾਰਾ ਜਿਹਾ ਬੜਾ ਪੈ ਜਾਂਦਾ। ਤੇ ਇੱਥੇ ਮੈਂ ਗੈਸ ਗੂਸ ਸਾਰਾ ਕੁਝ ਇੱਕ ਵਾਰੀ ਸਾਫ਼ ਕਰਤਾ ਸੀ ਤੇ ਉਸ ਤੋਂ ਬਾਅਦ ਮੈਂ ਬਾਹਰ ਕੱਪੜੇ ਬੜੇ ਸੀਗੇ ਧੋਤੇ, ਉਹ ਲਾਹੁਣੇ ਸੀ ਤਾਰ ਤੋਂ ਕੱਪੜਾ ਮਾਰ। ਦਿਨ ਬਹੁਤ ਛੋਟੇ ਹੋ ਗਏ। ਇੱਥੇ ਨਾ 7 ਕੁ ਦਾ ਟਾਈਮ, 7, 7:15 ਦਾ ਟਾਈਮ ਸੀਗਾ ਤੇ ਮੇਰੇ ਨਾਲ ਲਿਫਾਫੇ ਬਹੁਤ ਜ਼ਿਆਦਾ ਹੋਏ ਸੀ। ਚੁੱਲ੍ਹਾ ਐਂ ਭਰਿਆ ਹੀ ਪਿਆ ਸੀਗਾ ਲਿਫਾਫਿਆਂ ਦੇ ਨਾਲ। ਪਹਿਲਾਂ ਮੈਂ ਚੁੱਲ੍ਹੇ 'ਚ ਅੱਗ ਲਾਈ ਲਿਫਾਫਿਆਂ ਨੂੰ ਕਿ ਮਹਾਂ ਜਦੋਂ ਮੀਂਹ ਆਉਂਦਾ ਨਾ, ਫਿਰ ਉਹ ਸਾਰੇ ਲਿਫਾਫੇ ਗਿੱਲੇ ਹੋ ਜਾਂਦੇ, ਫਿਰ ਜ਼ਿਆਦਾ ਸਮੈਲ ਜਿਹੀ ਆਉਂਦੀ ਗੰਦੀ ਜਿਹੀ। ਇਸ ਕਰਕੇ ਫਿਰ ਮੈਂ ਲਿਫਾਫਾ ਬਾਹਰ ਨਹੀਂ ਸੁੱਟਦੀ, ਲਿਫਾਫੇ ਮੈਂ ਚੁੱਲ੍ਹੇ 'ਚ ਰੱਖੀ ਜਾਣੇ, ਰੱਖੀ ਜਾਣੇ। ਤੇ ਫਿਰ ਮੈਂ ਇਹਨਾਂ ਨੂੰ ਅੱਗ ਲਾ ਕੇ ਉਸ ਤੋਂ ਬਾਅਦ ਸਾਰੇ ਕੱਪੜੇ ਆਵੇ ਮੈਂ ਧੋਤੇ ਸੀਗੇ ਤੇ ਕੱਪੜੇ ਅਜੇ ਨਾ ਮਸ਼ੀਨ ਦੇ ਵਿੱਚ ਹੋਰ ਵਾ ਜੇ, ਉਹ ਵੀ ਸੁੱਕਣੇ ਪਾਉਣੇ। ਤੇ ਇਹ ਕੱਪੜੇ ਆਵੇ ਮੈਂ ਸਾਰੇ ਲਾਹ ਕੇ ਤੇ ਅੰਦਰ ਰੱਖ ਲਏ ਸੀਗੇ ਤੇ ਮੈਂ ਕਿਹਾ ਚੱਲ ਬਾਅਦ 'ਚੋਂ ਤੈਅ ਲਾ ਲਾਂਗੇ, ਫੁਲਕੇ ਲਾਹੁਣੇ ਪਹਿਲਾਂ ਮੰਗਣ ਡਏ ਸੀਗੇ ਬੱਚੇ, ਕਹਿਣ ਡੇ ਸੀ ਭੁੱਖ ਲੱਗੀ ਤੇ ਭੁੱਖ ਲੱਗ ਗਈ ਹੈ। ਤੇ ਮੈਂ ਕਿਹਾ ਚੱਲ ਅੱਜ ਮੇਰੇ ਚਣਿਆਂ ਨੂੰ ਵੀ ਮੈਨੂੰ ਲੱਗਦਾ ਲੇਟ ਹੀ ਆ, ਤੇ ਪਰ ਨਹੀਂ, ਉਹ ਨਾ ਉਬਾਲ ਲਏ ਨਾ, ਮਤਲਬ ਉਬਾਲ ਲਏ, ਉਬਾਲਿਆ ਮਤਲਬ ਗਲ ਗਏ ਸੀਗੇ ਚਣੇ। ਤੇ ਮੈਨੂੰ ਲੱਗਦਾ ਸੀਗਾ ਕਿ ਮੇਰੇ ਚਣੇ ਲੇਟ ਵਾ, ਪਰ ਨਹੀਂ, ਬਹੁਤ ਸਵਾਦ ਸਬਜ਼ੀ ਜਿਹੜੀ ਬਣੀ। ਤੇ ਬੱਚਿਆਂ ਨੂੰ ਮੈਂ ਨਵਾਉਣ ਡਈ, ਉਹ ਖੇਡ ਖੂਡ ਕੇ ਆਏ ਤੇ ਮੈਂ ਉਹਨਾਂ ਨੂੰ ਬਾਥਰੂਮ 'ਚ ਫਤਿਹ ਨੂੰ ਨਵਾ ਕੇ ਪਾਤੇ ਆ ਕੱਪੜੇ। ਮਨਮੀਤ ਡਈ ਆ ਨਹਾਉਣ ਅਜੇ, ਮਨਮੀਤ ਬਾਥਰੂਮ 'ਚ ਵਾ। ਤੇ ਇੱਥੇ ਫਤਿਹ ਵੀ ਤੁਰਿਆ ਫਿਰਨ ਡਿਆ। ਫਤਿਹ ਐਪਲ ਖਾਣ ਡਿਆ, ਸ਼ਾਇਦ ਉਹਦੇ ਪਾਪਾ ਨੇ ਚੀਰ ਕੇ ਦਿੱਤਾ ਸੀਗਾ। ਤੇ ਮੈਂ ਕਹਿੰਦੀ ਸੇਕ ਤੋਂ ਇੱਧਰ ਹੋ ਜਾ ਗੁਰਫਤਿਹ, ਕਿ ਸੇਕ ਤੇ ਨਾ ਤੁਰ। ਤੇ ਉਹ ਮੈਂ ਕੱਪੜੇ ਅੰਦਰ ਜਿਹੜੇ ਰੱਖ ਆਈ ਤੇ ਮੈਂ ਕਹਿਣ ਡਈ ਸੀ ਕਿ ਮੈਂ ਮਸ਼ੀਨ 'ਚ ਸੁੱਟਣੇ ਤੇ ਇਹ ਨਾ ਫਤਿਹ ਦੇ ਮੈਂ ਮਿਰਚਾਂ ਵਾਰੀਆਂ ਸੀਗੀਆਂ। ਇਹ ਨਾ ਜਿੱਦ ਜਿਹੀ ਬੜੀ ਕਰਦਾ ਤੇ ਮੈਂ ਕਿਹਾ ਲੈ ਮੈਂ ਮਿਰਚਾਂ ਵਾਰ ਕੇ ਤੇ ਚੁੱਲ੍ਹੇ 'ਚ ਸੁੱਟਤੀਆਂ ਸੀਗੀਆਂ। ਮੈਂ ਕਿਹਾ ਚੱਲ ਅੱਗ ਬਲਣ ਡਈ, ਕਿਸੇ ਵੇਲੇ ਅੱਗ ਘਾਲੋਂ ਜਿਹੀ ਬੜੀ ਹੋ ਜਾਂਦੀ ਆ ਕਿ ਐਵੇਂ ਦਿਲ ਜਿਹਾ ਨਹੀਂ ਕਰਦਾ ਮਿਰਚਾਂ ਮੁਰਚਾਂ ਵਾਰਨ ਨੂੰ, ਤੇ ਜਦੋਂ ਫਿਰ ਅੱਗ ਬਲਦੀ ਫਿਰ ਮੈਂ ਚੱਲ ਸੁੱਟ ਦਿੰਦੀ ਹਾਂ। ਤੇ ਬਸ ਇੱਥੇ ਕੱਪੜੇ ਥੋੜ੍ਹੇ ਜਿਹੜੇ ਰਹਿੰਦੇ ਸੀ ਮਸ਼ੀਨ 'ਚ, ਫਿਰ ਮੈਂ ਕਿਹਾ ਉਹ ਕੱਢ ਕੇ ਤੇ ਫਿਰ ਮੈਂ ਅੰਦਰ ਹੀ ਪਾ ਦਿੱਤੇ। ਫਿਰ ਮੈਂ ਬਾਥਰੂਮ 'ਚ ਨਹੀਂ, ਉੱਥੇ ਬਾਹਰ ਨਹੀਂ ਸੀ ਪਾਏ, ਮਸ਼ੀਨ ਸਪਿਨ ਸੀ ਕੱਪੜੇ ਤੇ ਬਾਹਰ ਨਹੀਂ ਪਾਏ, ਫਿਰ ਮੈਂ ਅੰਦਰ ਹੀ ਜਿਹੜੇ ਕੱਢ ਕੇ ਖਿਲਾਰਤੇ ਸੀਗੇ ਕੱਪੜੇ। ਕੰਮ ਤੇ ਸਾਰਾ ਦਿਨ ਨਿੱਕੇ ਨਿੱਕੇ ਕੰਮ ਸਾਰਾ ਦਿਨ ਹੀ ਲੱਗੇ ਰਹੋ ਹੈ ਨਾ। ਇੱਕ ਦਿਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ, ਬਹੁਤ ਜ਼ਿਆਦਾ, ਕਿ ਸਾਰਾ ਦਿਨ ਹੀ ਕੰਮ ਹੀ ਨਹੀਂ ਮੁੱਕਦੇ ਹੁਣ ਤਾਂ। ਜੀ ਇੱਧਰ ਮੇਰੀ ਸਬਜ਼ੀ ਵੀ ਜਿਹੜੀ ਬਣ ਗਈ ਆ ਤੇ ਸਬਜ਼ੀ ਬਣਦਿਆਂ ਬਣਦਿਆਂ ਮੈਂ ਕੱਪੜੇ ਲਾਹ ਕੇ ਤੇ ਫੁਲਕੇ ਪਹਿਲਾਂ ਮੈਂ ਲਾ ਲਏ ਸੀ, ਫੁਲਕੇ ਲਾਹ ਕੇ ਤੇ ਮੈਂ ਟਿਫਨ ਦੇ ਵਿੱਚ ਰੱਖ ਲਏ ਸੀ। ਤੇ ਸਬਜ਼ੀ ਬਹੁਤ ਸੋਹਣੀ, ਰੰਗ ਢੰਗ ਹੀ ਬਹੁਤ ਸੋਹਣਾ ਬਣਿਆ ਤੇ ਸਵਾਦ ਵੀ ਬੜੀ ਬਣੀ ਸੀ ਚਣਿਆਂ ਦੀ ਸਬਜ਼ੀ, ਕਿ ਸਵਾਦ ਲੱਗਦੀ ਹੈ ਨਾ। ਤੇ ਬਸ ਇੱਥੇ ਮੈਨੂੰ ਬੱਚੇ ਰੋਟੀ ਮੰਗਣ ਡੇ, ਨਾਲੇ ਮਨਮੀਤ ਦੇ ਪਾਪਾ ਕਹਿਣ ਡੇ ਕਿ ਰੋਟੀ ਪਾ ਕੇ ਦੇ ਹੁਣ। ਤੇ ਮੈਨੂੰ ਇਹ ਸੀਗਾ ਕਿ ਸਬਜ਼ੀ ਜ਼ਿਆਦਾ ਗਰਮ, ਫਿਰ ਮੈਂ ਨਾ ਖੁੱਲ੍ਹੀ ਜਿਹੀ ਕੌਲੀ ਦੇ ਵਿੱਚ ਸਬਜ਼ੀ ਪਾ ਤੀ ਤੇ ਨਾਲ ਹੀ ਬੱਚਿਆਂ ਨਾਲ ਹੀ ਮਨਮੀਤ ਦੇ ਪਾਪਾ ਨੇ ਸਾਰੇ ਜਣਿਆਂ ਨੇ ਮਤਲਬ ਰੋਟੀ ਜਿਹੜੀ ਅਸੀਂ ਖਾ ਲਈ, ਇਕੱਠੀ ਪਾ ਲੈਂਦੇ ਹੁੰਦੇ ਹਾਂ ਕਿ ਫਿਰ ਅਸੀਂ ਫੁਲਕਾ ਜਿਹੜਾ ਛਕ ਲਿਆ ਸੀ ਸਾਰਿਆਂ ਨੇ। ਤੇ ਇੱਥੇ ਮੁੜ ਕੇ ਮੈਂ ਕੁੱਕਰ ਦਾ ਢੱਕਣ ਖੋਲ੍ਹ ਕੇ ਉਸ ਤੋਂ ਬਾਅਦ ਮੈਂ ਪਲੇਟ ਜਿਹੜੀ ਦੇ ਦਿੱਤੀ। ਮੈਂ ਕਿਹਾ ਕੁੱਕਰ ਦਾ ਢੱਕਣ ਫਿਰ ਵਿੱਚ ਡਿੱਗ ਜਾਂਦਾ ਵਾ। ਤੇ ਇਹਨਾਂ ਨੇ ਪਿਆਜ਼ ਪਿਊਜ਼ ਕੱਟ ਲਿਆ ਸੀ ਆਪਦੇ ਵਾਸਤੇ ਖਾਣ ਵਾਸਤੇ, ਕਹਿਣ ਡੇ ਕਿ ਖਾਣਾ ਵਾ ਤੇ ਨਾ ਕੱਟ ਲਿਆ ਸੀਗਾ। ਤੇ ਬਸ ਮੈਂ ਫੁਲਕੇ ਜਿਹੜੇ ਰੱਖਤੇ ਸੀਗੇ। ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।
ਤੇ ਇੰਨੀ ਜ਼ਿਆਦਾ ਰੋਟੀ ਵੇਖ ਕੇ ਇੰਨੀ ਭੁੱਖ ਲੱਗੀ ਨਾ, ਇਹ ਕਹਿਣ ਡੇ ਕਿ ਰੋਟੀ ਦੇ ਦੇ ਛੇਤੀ, ਕਿ ਬੱਚੇ ਵੀ ਫਿਰ ਕਾਹਲੇ ਜਿਹੇ ਪੈ ਜਾਂਦੇ। ਤੇ 8 ਕੁ ਦਾ ਟਾਈਮ ਜਿਹੜਾ ਹੋ ਗਿਆ ਤੇ ਮੈਂ ਇਹਨਾਂ ਨੂੰ ਕਹਿੰਦੀ ਕਿ ਅਚਾਰ ਰਹਿਣ ਦਿਓ, ਗਲਾ ਤੇ ਮਸਾਂ ਤੁਹਾਡਾ ਠੀਕ ਹੋਇਆ, ਗਲਾ ਬੜਾ ਖਰਾਬ ਹੋਇਆ ਸੀ ਇਹਨਾਂ ਦਾ, ਕਿ ਅਚਾਰ ਰਹਿਣ ਦਿਓ। ਪਹਿਲਾਂ ਕਹਿੰਦੇ ਰਹਿਣ ਦੇ, ਫਿਰ ਕਹਿੰਦੇ ਨਹੀਂ ਰੱਖ ਦੇ ਥੋੜ੍ਹਾ ਜਿਹਾ, ਕਿ ਸਵਾਦ ਲੱਗਦਾ ਵਾ ਦਾਲ ਸਬਜ਼ੀ ਨਾਲ, ਸੁੱਕੀ ਨਾਲ ਨਹੀਂ, ਤਰੀ ਤੁਰੀ ਵਾਲੀ ਸਬਜ਼ੀ ਨਾਲ ਅਚਾਰ ਜਿਹੜਾ ਸਵਾਦ ਲੱਗਦਾ। ਤੇ ਬਸ ਆਪਾਂ ਇੱਥੇ ਰੋਟੀ ਜਿਹੜੀ ਪਾ ਲਈ ਤੇ ਉਸ ਤੋਂ ਬਾਅਦ ਲੱਗ ਪਏ ਸੀਗੇ ਖਾਣ। ਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।